ਸਭ ਕੁਝ ਹੋ ਰਿਹਾ ਪੰਜਾਬ 'ਚ, ਕਿਹੜੀ ਗੱਲ ਦੀ ਕਮੀ? ਰੋਡ ਬਣ ਰਹੇ ਨੇ, ਮੁਹੱਲਾ ਕਲੀਨਿਕ ਬਣ ਰਹੇ ਨੇ, ਬਿਜਲੀ ਦਾ ਬਿੱਲ 20,000 ਕਰੋੜ ਰੁਪਏ ਦਾ ਬਜਟ ਹੈ ਬਿਜਲੀ ਦਾ, ਜਿਹੜਾ ਗਵਰਨਮੈਂਟ ਆਪਣੀ ਜੇਬ ਚੋਂ ਦੇ। ਸਾਡੀ ਪਾਰਟੀ ਨੇ ਕਹਿ ਦਿੱਤਾ, ਤੁਹਾਨੂੰ ਮੈਂ ਪਹਿਲੇ ਵੀ ਗੱਲ ਕੀਤੀ ਵੀ ਐਸਐਸਪੀ ਸਾਹਿਬ, ਡੀਸੀ, ਜੋ ਸਾਰਿਆਂ ਨੂੰ ਵੀ ਜਿਹਦਾ ਜ਼ਿਲ੍ਹਾ ਖਰਾਬ ਹੋਇਆ, ਨਸ਼ੇ ਤਸਕਰ ਸਾਰੇ ਚੁੱਕੋ।
ਖੁਦ ਸਰਕਾਰ ਇੱਥੇ ਬੈਠੀ ਹੈ ਤੇ ਤਾਂ ਵੀ ਮਾਈਨਿੰਗਾਂ ਹੁੰਦੀਆਂ। ਕੀ ਮਾਈਨਿੰਗ ਦਾ ਕੀ ਹੁਣ ਕੀ ਹਿਸਾਬ ਕਿਤਾਬ ਹੈ? ਰੇਤਾ ਬਜਰੀ ਲੈਣਾ ਲੋਕਾਂ ਦੇ ਜਿਹੜਾ ਆ ਉਹ ਦਾਇਰੇ ਤੋਂ ਬਾਹਰ ਹੋਇਆ ਪਿਆ।
ਨਹੀਂ, ਸਸਤਾ ਹੋਏਗਾ, ਉਹਦਾ ਨਵਾਂ ਰੂਲ ਬਣਾ ਦਿੱਤਾ।
ਜਿਹੜੀ ਨਜਾਇਜ਼ ਮਾਈਨਿੰਗ ਆ, ਉਹ ਪਹਿਲਾਂ ਧੜੱਲੇ ਨਾਲ ਸੀ ਜਾਂ ਹੁਣ ਧੜੱਲੇ ਨਾਲ?
ਨਹੀਂ ਸਰ, ਹੁਣ ਹੋਈ ਨਹੀਂ।
ਸਾਬਕਾ ਵਿਧਾਇਕ ਜੋਗਿੰਦਰਪਾਲ ਹੋਣੀ ਉੱਠਦੇ ਆ, ਉਹ ਜਾ ਕੇ ਉੱਥੇ ਇਲਜ਼ਾਮ ਲਗਾਉਂਦੇ ਆ, ਨਾਲ ਵੀਡੀਓ ਪਾਉਂਦੇ ਆ, ਸਾਰਾ ਕੁਝ। ਅਗਲੇ ਉਹ ਬਿਲਕੁਲ ਲਾਈਵ ਦੱਸਦੇ ਆ, ਤੁਸੀਂ ਕਹਿੰਦੇ ਹੋ ਵੀ ਹੋ ਨਹੀਂ।
ਨਹੀਂ ਨਹੀਂ ਸਰ, ਉਹ ਖੁਦ ਹੀ ਬੜੇ ਵੱਡੇ ਮਾਫੀਆ ਮਾਈਨਿੰਗ ਦੇ, ਪੂਰੀ ਦੁਨੀਆ ਜਾਣਦੀ ਉਹਨਾਂ ਨੂੰ ਪੂਰਾ।
ਫਿਰ ਉਹਨਾਂ ਨੂੰ ਮਾਨਯੋਗ ਅਦਾਲਤ ਨੇ ਬਾਇੱਜ਼ਤ ਬਰੀ ਕਿਉਂ ਕੀਤਾ ਜੀ, ਜੇ ਮਾਫੀਆ ਸਮਝਦੇ?
ਉਹ ਠੀਕ ਹੈ, ਉਹਨਾਂ ਨੂੰ ਜੱਜ ਨੇ ਬਾਇੱਜ਼ਤ ਬਰੀ ਕਿਉਂ ਕੀਤਾ, ਇਹਦਾ ਕੋਈ ਮੈਨੂੰ ਪਤਾ ਨਹੀਂ। ਇਹ ਤਾਂ ਤੁਸੀਂ ਦੱਸੋ ਨਾ ਆਪਣੇ ਕੋਲ ਵੀ ਹੈ ਮਾਈਨਿੰਗ ਮਾਫੀਆ ਕਿ ਨਹੀਂ, ਤੁਸੀਂ ਦੱਸੋ।
ਨਹੀਂ, ਮੈਂ ਕੀ ਦੱਸਾਂ। ਸਤਿ ਸ਼੍ਰੀ ਅਕਾਲ ਜੀ, MH Punjab ਦੇ ਨਾਲ ਜੁੜ ਚੁੱਕੇ ਹੋ, ਸਵਾਗਤ ਹੈ ਤੁਹਾਡਾ। ਆਸ ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰ ਪਰਿਵਾਰ ਦੇ ਵਿੱਚ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਉਸ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੇ ਕੱਲ੍ਹ ਹੀ ਜਿਨ੍ਹਾਂ ਦੀ ਤਾਜਪੋਸ਼ੀ ਕੀਤੀ ਗਈ ਆ ਤੇ ਮਾਰਕੀਟ ਕਮੇਟੀ ਨਰੋਟ ਜੈਮਲ ਸਿੰਘ ਦੇ ਜਿਹੜੇ ਆ ਉਹ ਚੇਅਰਮੈਨ ਜਿਹੜੇ ਆ ਉਹ ਨਿਯੁਕਤ ਕੀਤੇ ਗਏ ਆ ਆਮ ਆਦਮੀ ਪਾਰਟੀ ਦੇ ਵੱਲੋਂ। ਕਾਫੀ ਲੰਬਾ ਸਮਾਂ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਨੇ ਆਪਣੀਆਂ ਸੇਵਾਵਾਂ ਨਿਭਾਈਆਂ ਆ। ਇਸ ਤੋਂ ਪਹਿਲਾਂ ਕੀ ਕਰਦੇ ਰਹੇ ਨੇ ਤੇ ਹੁਣ ਕਿਵੇਂ ਆਪਣੀ ਜ਼ਿੰਮੇਵਾਰੀ ਨੂੰ ਜਿਹੜਾ ਆ ਨਿਭਾਉਣਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਠਾਕਰ ਸਾਹਿਬ, ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ MH Punjab 'ਚ।
ਧੰਨਵਾਦ ਜੀ।
ਕੱਲ੍ਹ ਨਵੀਂ ਜ਼ਿੰਮੇਵਾਰੀ ਮਿਲੀ ਆ, ਨਵਾਂ ਸਿਹਰਾ ਬੱਝਾ ਤੁਹਾਡੇ ਸਿਰ ਦੇ ਉੱਤੇ, ਕਾਫੀ ਦੇਰ ਦੀ ਵੇਟ ਕਰਦੇ ਪਏ ਸੀਗੇ। ਕਿਵੇਂ ਲੱਗਦਾ, ਕਿਵੇਂ ਦਾ ਰਹੇਗਾ ਸਫ਼ਰ ਜੀ ਇਹ?
ਬਹੁਤ ਵਧੀਆ ਲੱਗਦਾ, ਧੰਨਵਾਦ ਹੈ ਕੇਜਰੀਵਾਲ ਦਾ, ਭਗਵੰਤ ਮਾਨ ਜੀ ਦਾ, ਸਿਸੋਦੀਆ ਜੀ, ਦੀਪਕ ਚੌਹਾਨ ਜੀ, ਸੰਦੀਪ ਪਾਠਕ ਜੀ, ਆਪਣੇ ਲਾਲ ਚੰਦ ਕੈਬਨਿਟ ਮੰਤਰੀ ਜਿਹੜੇ ਉਹਨਾਂ ਦਾ, ਉਹਨਾਂ ਨੇ ਜਿਹੜਾ ਮੇਰੀ ਉੱਪਰ ਤੱਕ ਗੱਲ ਪਹੁੰਚਾਈ ਹੈ। ਮਿਹਨਤ ਸਾਰੇ ਪਹਿਲੇ ਜਾਣਦੇ ਸੀ, ਉਹਨਾਂ ਨੇ ਮੇਰੇ ਫਿਰ ਮਾਰਕੀਟ ਕਮੇਟੀ ਦਾ ਮੈਨੂੰ ਚੇਅਰਮੈਨ ਲਾਇਆ। ਮੈਂ ਉਹਨਾਂ ਦਾ ਧੰਨਵਾਦ ਕਰਦਾ।
ਜੀ, ਕਿਹੜੇ ਕਿਹੜੇ ਕੰਮ ਆਉਂਦੇ ਆ ਜੀ ਤੁਹਾਡੇ ਅੰਡਰ, ਜੇ ਮਾਰਕੀਟ ਕਮੇਟੀ ਦੀ ਗੱਲ ਕਰੀਏ?
ਡਿਵੈਲਪਮੈਂਟ ਆਉਂਦੀ, ਮੰਡੀ ਬੋਰਡ ਤੇ ਅਟੈਚ ਹੀ ਨੇ ਦੋਨੇ ਇਹ ਡਿਪਾਰਟਮੈਂਟ ਜਿਹੜੇ ਆ, ਮੰਡੀ ਬੋਰਡ ਤੇ ਇਹਨਾਂ ਦੇ ਜਿਹੜੇ ਆ ਡਿਵੈਲਪਮੈਂਟ ਵਾਸਤੇ, ਜਿਹੜੇ ਲਿੰਕ ਰੋਡ, ਰੂਰਲ ਡਿਵੈਲਪਮੈਂਟ ਵਾਸਤੇ ਜਿਹੜੇ ਫੰਡ ਆਉਂਦੇ ਨੇ, ਉਹ ਕੰਮ ਕਰਾਉਣੇ ਹੁੰਦੇ ਆ। ਬਾਕੀ ਜਿੱਥੇ ਬੈਠੇ ਨਰੋਟ ਜੈਮਲ ਸਿੰਘ ਮੰਡੀ ਦਾਣਿਆਂ ਦਾ ਜ਼ਿਮੀਂਦਾਰਾਂ ਵਾਸਤੇ, ਸਬਜ਼ੀ ਮੰਡੀ ਵੀ ਇਹਦੇ ਅੰਡਰ ਹੀ ਆਉਂਦੀ ਹੈ, ਮਾਰਕੀਟ ਕਮੇਟੀ ਦੇ ਅੰਡਰ ਹੀ। ਜਿੰਨਾ ਵੱਧ ਤੋਂ ਵੱਧ ਹੋਏਗਾ ਮੈਂ ਡਿਵੈਲਪ ਕਰਾਂਗਾ।
ਠਾਕੁਰ ਸਾਹਿਬ, ਪਹਿਲਾਂ ਵੀ ਕਿਸੇ ਪਾਰਟੀ ਨਾਲ ਜੁੜੇ ਹੋਏ ਸੀ ਜਾਂ ਨਵਾਂ ਪਾਰਟੀ ਨੂੰ ਇਸ ਨੂੰ ਪਹਿਲਾਂ ਕੀ ਕਰਦੇ ਰਹੇ ਹੋ?
ਨਵੀਂ ਪਾਰਟੀ ਨਾਲ ਹੀ ਮੈਂ ਜੁੜਿਆ। ਪਹਿਲੇ ਮੈਂ ਐਕਸਪੋਰਟ ਇੰਪੋਰਟ ਦਾ ਕੰਮ ਕੀਤਾ 16 ਸਾਲ। ਮੈਂ ਕਲਕੱਤੇ ਤੋਂ ਬਾਹਰ ਜਾਂਦਾ ਰਿਹਾ ਏਸ਼ੀਅਨ ਕੰਟਰੀ 'ਚ, ਉਹੀ ਮੇਰਾ ਕਾਰੋਬਾਰ ਸੀ। 2012 'ਚ ਮੈਂ ਆਇਆ ਤੇ 14 'ਚ ਪਾਰਟੀ ਜੁਆਇਨ ਕਰ ਲਈ।
ਪਾਰਟੀਆਂ ਬੜੀਆਂ ਸੀਗੀਆਂ, ਪਰ ਤੁਸੀਂ ਆਮ ਆਦਮੀ ਪਾਰਟੀ ਹੀ ਜੁਆਇਨ ਕੀਤੀ, ਕਾਰਨ ਕੀ?
ਇਹਨਾਂ ਦੀਆਂ ਨੀਤੀਆਂ ਦੇਖ ਕੇ ਸਰ। ਕੇਜਰੀਵਾਲ ਨੂੰ ਪੂਰੀ ਦੁਨੀਆ ਜਾਣਦੀ, ਹਰ ਜਗ੍ਹਾ ਨਿਊਜ਼ ਤੇ ਸੁਣਦੇ ਸੀ, ਦਿੱਲੀ ਵੀ ਜਾਂਦੇ ਸੀ। ਤੇ ਦਿੱਲੀ 'ਚ ਜਿਹੜਾ ਇਹਨਾਂ ਨੇ ਐਡੀ ਐਡੀ ਪੁਰਾਣੀਆਂ ਪਾਰਟੀਆਂ, ਜਿਹੜੀ 100 ਸਾਲਾਂ ਦੀ ਪਾਰਟੀਆਂ ਸੀ, ਉਹਨਾਂ ਨੂੰ ਹਰਾ ਕੇ ਜਦੋਂ ਪਹਿਲੀ ਵਾਰੀ ਆਏ ਨੇ ਤੇ ਸਾਰੀ ਦੁਨੀਆ ਹੋਈ ਆ ਉਹਨਾਂ ਦੇ ਵਿਚਾਰਾਂ ਨਾਲ। ਮੁਹੱਲਾ ਕਲੀਨਿਕ, ਪ੍ਰਾਈਵੇਟ ਸਕੂਲਾਂ ਦਾ ਉੱਪਰ ਸਟੈਂਡਰਡ ਕਰਤਾ ਇਹਨਾਂ ਨੇ ਗੌਰਮੈਂਟ ਸਕੂਲਾਂ ਦਾ। ਲੋਕਾਂ ਨੂੰ ਲੇਡੀਜ਼ ਦਾ ਕਿਰਾਇਆ ਫ੍ਰੀ ਕੀਤਾ ਉੱਥੇ, ਬਿਜਲੀ ਦੇ ਬਿੱਲ ਮਾਫ ਕੀਤੇ, ਪਾਣੀ ਫ੍ਰੀ ਕੀਤਾ। ਦਿੱਲੀ ਪਹਿਲੇ ਮੈਂ ਬਹੁਤ ਦੇਰ ਤੋਂ ਜਾਂਦਾ ਸੀ ਦਿੱਲੀ, ਮੇਰਾ ਖਿਆਲ ਹੈ 12-13 ਸਾਲ ਦਾ ਹੋਣਾ ਤੇ ਦਿੱਲੀ ਬੰਬੇ ਮੈਂ ਜਾਂਦਾ ਸੀ ਕਿ ਮੇਰੇ ਫਾਦਰ ਸਾਹਿਬ ਦਾ ਬਿਜ਼ਨਸ ਸੀ ਬੰਬੇ। ਤੇ ਇੰਨਾ ਗੰਦ ਆਉਂਦਾ ਰਿਹਾ ਸ਼ਹਿਰ, ਜਿਹੜੇ ਪੌਸ਼ ਏਰੀਏ ਦੇ ਅੰਦਰੋਂ ਨਿਕਲਦੇ ਤੇ ਮੁਸ਼ਕ ਪੈਂਦੀ ਸੀ ਤੇ ਬੁਰਾ ਹਾਲ। ਹੁਣ ਤੇ ਦਿੱਲੀ ਨੂੰ ਸਵਰਗ ਬਣਾਤਾ ਹੈ।
ਤੁਸੀਂ ਸਵਰਗ ਦੀ ਗੱਲ ਕਰਦੇ ਆ, ਜੇ ਸਵਰਗ ਬਣਾਤਾ, ਫਿਰ ਵਿਰੋਧੀ ਵੀ ਕਿਉਂ ਕਹਿੰਦੇ ਆ, ਕਹਿੰਦੇ ਯਾਰ ਜੇ ਸਵਰਗ ਬਣਾਤਾ ਫਿਰ ਹਨਾ ਹਾਰੀ ਕਿਉਂ ਕਹਿੰਦੇ ਪਾਰਟੀ?
ਮੈਂ ਦੱਸਣਾ ਸਰ, ਕੁਝ ਫੰਡ ਹੁੰਦੇ ਜਿਹੜੇ ਸੈਂਟਰ ਗੌਰਮੈਂਟ ਦਿੰਦੀ ਹੈ ਤੇ ਸੈਂਟਰ ਗੌਰਮੈਂਟ ਤੁਹਾਨੂੰ ਪਤਾ ਕਿਹੜੀ ਪਾਰਟੀ ਬੈਠੀ ਹੈ। ਤੇ ਲੋਕਾਂ ਦਾ ਮਾਈਂਡ ਉਹਨਾਂ ਨੇ ਇਦਾਂ ਦਾ ਕਰਤਾ ਵੀ ਬਸ ਉਹ ਨਦੀ, ਉਹ ਇੱਕ ਗੰਗਾ ਦਾ ਹੀ ਰੌਲਾ ਜ਼ਿਆਦਾ ਪਾਈ ਰੱਖਦੇ ਆ। ਗੰਗਾ ਸਫਾਈ
ਨਹੀਂ, ਗੰਗਾ ਦਾ ਜੇ ਰੌਲਾ ਪਾਈ ਰੱਖਦੇ ਹੈਗੇ, ਤੁਹਾਡੇ ਮੁਹੱਲਾ ਕਲੀਨਿਕ ਕਿੱਥੇ ਗਏ, ਤੁਹਾਡੇ ਸਕੂਲ ਕਿੱਥੇ ਗਏ, ਜਿਹੜੇ ਸਕੂਲ ਤੁਸੀਂ ਬੈਸਟ ਕੀਤੇ ਸੀਗੇ, ਫਿਰ ਉਹਨਾਂ ਨੇ ਕਿਉਂ ਨਹੀਂ ਤੁਹਾਨੂੰ ਜਿਹੜਾ ਸਾਥ ਦਿੱਤਾ ਹੈਗਾ?
ਕੋਈ ਵੀ ਪਾਰਟੀ ਹੈ, ਜਦੋਂ ਲੰਬਾ ਸਫ਼ਰ ਉਹ ਕਰਦੀ ਹੈ, ਵਿੱਚੋਂ ਥੋੜ੍ਹੇ ਬਹੁਤ ਵਿਰੋਧਤਾ ਹੁੰਦੀ ਰਹਿੰਦੀ ਹੈ। ਕੰਮ ਤੇ ਬਹੁਤ ਜ਼ਿਆਦਾ ਹੋਏ ਨੇ ਦਿੱਲੀ 'ਚ, ਉਹ ਤੁਸੀਂ ਚਲੋ ਮੇਰੇ ਨਾਲ, ਮੈਂ ਤੁਹਾਨੂੰ ਦਿਖਾ ਸਕਦਾ। ਪ੍ਰਾਈਵੇਟ ਸਕੂਲ ਦੇਖੋ ਉਹਨਾਂ ਦੇ, ਮੁਹੱਲਾ ਕਲੀਨਿਕ ਦੇਖੋ, ਲੋਕੀ ਖੁਸ਼ ਨੇ। ਹੁਣ ਗਲਤੀ ਕਰਨ ਤੋਂ ਬਾਅਦ 'ਚ ਹੁਣ ਮੀਡੀਆ 'ਚ ਦੇਖੋ ਕੀ ਬੋਲ ਰਿਹਾ, ਸਾਰੇ ਹੀ ਲੇਡੀਜ਼ ਵੀ, ਬੰਦੇ ਵੀ, ਸਾਰੇ ਤੋਬਾ ਕਰ ਰਹੇ ਨੇ ਵੀ ਕਦੀ ਦੁਬਾਰਾ ਇਹ ਜਿਹੜੀ ਪਾਰਟੀ ਨੂੰ ਅਸੀਂ ਜਿਤਾਇਆ, ਕਦੀ ਆ ਨਹੀਂ ਸਕਦੀ। ਹੁਣ ਕੇਜਰੀਵਾਲ ਗਾਣ ਲੱਗ ਪਏ ਲੋਕੀ ਫਿਰ। ਤੇ ਕੇਜਰੀਵਾਲ ਨੇ ਜੋ ਵਾਅਦੇ ਕੀਤੇ ਸੀ, ਉਹ ਪੂਰੇ ਕੀਤੇ ਨੇ? ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਜਿਹੜੀ ਪਾਰਟੀ ਬੀਜੇਪੀ ਬਣੀ ਹੈ, ਇੱਕ ਵੀ ਵਾਅਦਾ ਨਹੀਂ ਪੂਰਾ ਹੋਇਆ। ਤੁਸੀਂ ਦੱਸੋ ਕਿਹੜਾ ਵਾਅਦਾ ਪੂਰਾ ਹੋਇਆ? ਜੇ ਇਹਨਾਂ ਨੇ ਕਿਹਾ 500 ਰੁਪਏ ਦਾ ਸਿਲੰਡਰ ਦੇਵਾਂਗੇ, ਬਿਲਕੁਲ ਉੱਥੇ ਹੀ ਰੇਟ ਹੈ, 50 ਰੁਪਏ ਪਲੱਸ ਕਰਤਾ ਹੋਰ ਜ਼ਿਆਦਾ। ਲੇਡੀਜ਼ ਦਾ ਕਿਰਾਇਆ ਬੰਦ ਕਰਤਾ, ਪਤਾ ਨਾ, ਫਿਰ ਬੱਸ ਦਾ ਕਿਰਾਇਆ ਲੱਗਣ ਲੱਗ ਪਿਆ ਲੇਡੀਜ਼ ਦਾ। ਉਹ ਜਿਹੜੀ ਲੋਕਾਂ ਨਾਲ ਝੂਠ ਮਾਰ ਕੇ ਆਏ ਨਾ, ਇਸ ਕਾਰਨ ਇਹਨਾਂ ਦੀ ਵੀ ਤੋਬਾ, ਪਰ 5 ਸਾਲ ਲੋਕਾਂ ਦਾ ਬੇੜਾ ਗਰਕ ਹੋ ਗਿਆ ਜਿਹੜਾ ਉਹਨਾਂ ਪੰਜਾਬ 'ਚ ਲੋਕੀ ਖੁਸ਼ ਨੇ, ਸਭ ਤੋਂ ਵੱਡੇ ਖੁਸ਼ ਤੇ ਹੁਣ ਹੋਏ ਨਾ, ਜਿਹੜਾ ਨਸ਼ੇ ਦੇ ਉੱਪਰ ਪੂਰੀ ਲਗਾਮ ਕੱਸੀ ਹੈ।
ਪੰਜਾਬ ਦੇ ਵਿੱਚ ਲੋਕ ਖੁਸ਼ ਨੇ ਜੀ?
ਔਰ ਜ਼ਿਆਦਾ ਹੁਣ ਜਿਹੜੇ ਬਹੁਤ ਜ਼ਿਆਦਾ ਲਗਾਮ ਕੱਸੀ ਜਾਏਗੀ। ਮੀਟਿੰਗਾਂ ਚਾਲੂ ਨੇ, ਕੇਜਰੀਵਾਲ ਜੀ ਆ ਗਏ ਨੇ, ਸਿਸੋਦੀਆ ਜੀ ਆ ਗਏ ਨੇ। 31 ਮਈ ਤੱਕ ਅਲਟਰਨੇਟ ਦਿੱਤਾ ਹੈ ਐਸਐਸਪੀ ਨੂੰ, ਡੀਐਸਪੀ ਨੂੰ, ਸਾਰੀ ਫੋਰਸ ਨੂੰ ਵੀ ਜਿਹਦੇ ਜ਼ਿਲ੍ਹੇ 'ਚ 31 ਮਈ ਤੱਕ ਨਕੇਲ ਪੂਰੀ ਨਹੀਂ ਕੱਸੀ ਗਈ ਤੇ ਫਿਰ ਅਸੀਂ ਦੇਖਾਂਗੇ ਵੀ ਕਿੱਦਾਂ ਕਰਨਾ।
ਵਿਰੋਧੀ ਕਹਿੰਦੇ ਆ ਵੀ ਸਿਸੋਦੀਆ ਜੀ, ਕੇਜਰੀਵਾਲ ਜੀ ਹਾਰੇ ਹੋਏ ਨੇਤਾ ਨੇ ਤੇ ਪੰਜਾਬ ਕੀ ਕਰਨ ਨੂੰ ਆਉਂਦੇ ਆ? ਪੰਜਾਬ ਕਹਿੰਦੇ ਸਾਡੇ ਸੀਐਮ ਨਹੀਂ ਸੰਭਾਲ ਸਕਦੇ।
ਨੈਸ਼ਨਲ ਕਨਵੀਨਰ ਹੈ ਜੀ। ਹੁਣ ਤੁਸੀਂ ਗੱਲ ਕਰੋ ਕੇਜਰੀਵਾਲ, ਤੇ ਕੇਜਰੀਵਾਲ ਦੀ ਸਟੇਟ, ਅਸੀਂ ਉਹਦੇ ਨਿਸ਼ਾਨ ਤੇ ਇਲੈਕਸ਼ਨ ਲੜੇ ਆ। ਕਾਂਗਰਸ ਦਾ ਵੀ ਤੇ ਰਾਹੁਲ ਗਾਂਧੀ ਹੈ। ਖੜਗੇ ਜਿਹੜਾ ਦਿੱਲੀ ਤੋਂ ਹੀ ਆਂਦਾ, ਬਾਹਰ ਦਾ ਹੀ ਆ ਉਹ ਵੀ। ਜੀ, ਜੀ। ਬੀਜੇਪੀ ਦਾ ਵੀ ਉਹ ਆਂਦਾ। ਸਾਨੂੰ ਲੋਕੀ ਜ਼ਿਆਦਾ ਇਹ ਕਹਿੰਦੇ ਵੀ ਤੁਸੀਂ ਕੇਜਰੀਵਾਲ ਦੇ ਕਿਉਂ ਆ ਰਹੇ ਹੋ? ਕੇਜਰੀਵਾਲ
ਤੁਹਾਡੇ ਨਾਲ ਇਦਾਂ ਦਾ ਕਿਉਂ ਮਤਲਬ ਕਰਦੇ ਆ? ਕੋਈ ਸਮਝ ਆਈ ਵੀ ਇਸ ਚੀਜ਼ ਦੀ?
ਕਿਹੜੀ?
ਕਿਉਂ ਮਤਲਬ ਤੁਹਾਡੇ ਵੱਲੋਂ ਹੀ ਕਿਉਂ ਕਹਿੰਦੇ ਵੀ ਕੇਜਰੀਵਾਲ ਹੁਣਾਂ ਵੱਲੋਂ ਹੀ ਕਿਉਂ ਕਹਿੰਦੇ ਆ ਵੀ ਇਹ ਬਾਹਰੋਂ ਆਉਂਦੇ ਨੇ? ਆਉਂਦੇ ਤਾਂ ਉਹਨਾਂ ਦੇ ਲੀਡਰ ਵੀ ਬਾਹਰੋਂ ਆਉਂਦੇ ਆ।
ਲੋਕਾਂ ਦਾ ਨਹੀਂ ਪਤਾ ਲੱਗਿਆ, ਇਹ ਲੋਕਾਂ ਦੀ ਆਪਣੀ ਸਮਝ ਵੀ ਉਹ ਲੋਕੀ ਨਹੀਂ ਕਹਿੰਦੇ ਜ਼ਿਆਦਾ, ਵਿਰੋਧੀ ਹੀ ਕਹਿੰਦੇ ਆ ਵੀ ਬਾਹਰੋਂ ਆਏ ਜੀ, ਉਹਨਾਂ ਦੇ ਪਿੱਛੇ ਲੱਗੇ ਆ।
ਵਿਰੋਧੀ।
ਉਹਨਾਂ ਦਾ ਸਿਸਟਮ ਵੀ ਬੜਾ ਤਗੜਾ ਸਰ। ਸਾਡੇ ਐਮਐਲਏ ਵੀ ਨਵੇਂ ਆ, ਪੁਰਾਣੇ ਪੋਲੀਟੀਕਲ ਕੋਈ ਨਹੀਂ ਹੈ, ਬਹੁਤ ਘੱਟ ਨੇ, ਨਵੇਂ ਬੰਦੇ ਆ ਫਰੈਸ਼, ਉਹ ਫਿਰ ਗਾਈਡ ਕਰ ਰਹੇ ਨੇ, ਸਭ ਕੁਝ ਹੋ ਰਿਹਾ ਪੰਜਾਬ 'ਚ। ਕਿਹੜੀ ਗੱਲ ਦੀ ਕਮੀ? ਰੋਡ ਬਣ ਰਹੇ ਨੇ, ਮੁਹੱਲਾ ਕਲੀਨਿਕ ਬਣ ਰਹੇ ਨੇ, ਬਿਜਲੀ ਦਾ ਬਿੱਲ 20,000 ਕਰੋੜ ਰੁਪਏ ਦਾ ਬਜਟ ਹੈ ਬਿਜਲੀ ਦਾ, ਜਿਹੜਾ ਗਵਰਨਮੈਂਟ ਆਪਣੀ ਜੇਬ ਚੋਂ ਦੇ ਰਹੀ ਹੈ।
ਅਸੀਂ ਤਾਂ ਲੋਕਾਂ 'ਚ ਆਮ ਜਾਂਦੇ ਰਹਿੰਦੇ ਆ, ਪਰ ਤੁਸੀਂ ਵੀ ਜਾਂਦੇ ਹੋ ਲੋਕਾਂ ਦੇ ਵਿੱਚ, ਮਿਲਦੇ ਹੋ, ਵਿਚਰਦੇ ਹੋ?
ਬਿਲਕੁਲ, ਬਿਨਾਂ ਨਾਗੋਂ।
ਕੀ ਕਹਿੰਦੇ ਲੋਕੀ? ਲੋਕੀ ਕੀ ਕਹਿੰਦੇ ਨੇ?
ਲੋਕੀ ਖੁਸ਼ ਨੇ। ਸਭ ਤੋਂ ਵੱਡੀ ਖੁਸ਼ੀ ਤੇ ਬਿਜਲੀ ਦੇ ਬਿੱਲ ਦੀ ਹੈ, ਜਿਹੜਾ ਹਰ ਘਰ 'ਚ 80%, ਤੁਸੀਂ 60-65 ਹਜ਼ਾਰ ਰੁਪਇਆ ਹਰ ਫੈਮਿਲੀ ਦਾ ਬਚਦਾ। ਮੈਂ ਖੁਦ ਆਪਣਾ ਬੱਚਾ ਅੰਗਰੇਜ਼ੀ ਸਕੂਲ ਚੋਂ ਹਟਾ ਕੇ ਗਵਰਨਮੈਂਟ ਸਕੂਲ ਚ ਪਾਇਆ, ਉਹਦੀ ਡਿਵੈਲਪਮੈਂਟ ਦੇਖ ਕੇ। ਮੇਰਾ ਬੇਟਾ ਗਰੋਟੇ ਪੜ੍ਹ ਰਿਹਾ। ਮੈਂ ਪਹਿਲੇ ਇਹਨੂੰ ਗੁਰਦਾਸਪੁਰ ਕਿਡਸ ਇੰਟਰਨੈਸ਼ਨਲ ਪੜ੍ਹਾਉਂਦਾ ਰਿਹਾ। ਮੈਂ ਨਹੀਂ, ਜੇ ਪਾਰਟੀ ਪਾਤਾ।
ਅੱਛਾ, ਹੁਣ ਤੁਸੀਂ ਗਵਰਨਮੈਂਟ ਸਕੂਲ ਪਾਤਾ? ਅੱਛਾ ਜੀ।
ਹਾਂਜੀ। ਡਿਵੈਲਪਮੈਂਟ ਦੇਖ ਕੇ ਹੀ ਪਾਇਆ। ਲਾਈਟ ਹੈ, ਪੱਖੇ ਹੈ, ਡੈਸਕਾਂ ਤੇ ਬੈਠੇ ਹੈ। ਹੁਣ ਕੈਮਰੇ ਵੀ ਲੱਗਣੇ ਆ ਤਾਂ ਕਿ ਘਰ ਬੈਠ ਕੇ ਆਪਾਂ ਬੱਚੇ ਨੂੰ ਦੇਖ ਸਕਦੇ ਹਾਂ ਵੀ ਕੀ ਕਰਦੇ ਆ।
ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਕਿੱਦਾਂ ਦੇ ਦੇਖਦੇ ਹੋ?
ਆਉਣ ਵਾਲਾ ਸਮਾਂ ਬਹੁਤ ਵਧੀਆ। ਸਭ ਤੋਂ ਵੱਡਾ ਪੰਜਾਬ 'ਚ ਜਿਹੜਾ ਸਾਨੂੰ ਕੀ ਕਹਿੰਦੇ ਉਹਨੂੰ ਦਾਗ ਲੱਗਿਆ ਨਾ, ਉਹ ਨਸ਼ਿਆਂ ਦੇ ਕਾਰਨ ਲੱਗਿਆ। ਪਿਛਲੀਆਂ ਸਾਰੀਆਂ ਪਾਰਟੀਆਂ ਆਈਆਂ, ਕੋਈ ਕਦੀ ਕਿਸੇ ਨੇ ਕੋਈ ਸੁਧਾਰ ਨਹੀਂ ਕੀਤਾ। ਆਮ ਆਦਮੀ ਪਾਰਟੀ ਨੇ, ਤੁਸੀਂ ਦੇਖੀ ਨਹੀਂ, ਜਿਹੜਾ ਫੜਿਆ ਜਾਂਦਾ, ਹਾਜ਼ਰ ਹੁੰਦਾ, ਉਹਦਾ ਘਰ ਢਾਹ ਦਿੰਦੇ ਨੇ। ਤੇ ਜਿਹੜੇ ਮੇਨ ਮਾਫੀਆ ਨੇ, ਉਹ ਲੱਗਦਾ ਪੰਜਾਬ 'ਚ ਨਹੀਂ ਹੈਗੇ, ਉਹ ਬਾਹਰ ਹੀ ਨੇ। ਹੁਣ ਉਹ ਵੀ ਬਾਹਰੋਂ ਚੁੱਕ ਕੇ ਲਿਆਣਗੇ, ਇਹ ਹੀ ਹੈ ਅਲਟਰਨੇਟ। ਸਾਰੇ ਸਾਡੀ ਪਾਰਟੀ ਨੇ ਕਹਿ ਦਿੱਤਾ ਹੈ, ਤੁਹਾਨੂੰ ਮੈਂ ਪਹਿਲੇ ਵੀ ਗੱਲ ਕੀਤੀ ਵੀ ਐਸਐਸਪੀ ਸਾਹਿਬ, ਡੀਸੀ, ਜੋ ਸਾਰਿਆਂ ਨੂੰ ਵੀ ਜਿਹਦਾ ਜ਼ਿਲ੍ਹਾ ਖਰਾਬ ਹੋਇਆ, ਨਸ਼ੇ ਤਸਕਰ ਸਾਰੇ ਚੁੱਕੋ, ਉਹਨੂੰ ਦੰਡ ਮਿਲ ਗਿਆ ਉਹਨੂੰ, ਜਿਹੜੇ ਵੀ ਅਫਸਰ ਨੇ ਉਹਨੂੰ ਸਾਡੀ ਗਵਰਨਮੈਂਟ ਜਿਹੜੀ ਕੱਸੇਗੀ ਪੂਰਾ।
ਲੱਗਦਾ 27 ਦੇ ਵਿੱਚ ਜਿਹੜਾ ਆ ਇਹ ਸਾਰੇ ਕੰਮ ਜਿਹੜੇ ਆ ਇਹ ਕਿਤੇ ਨਾ ਕਿਤੇ ਤੁਹਾਨੂੰ ਜਿਹੜਾ ਵੱਡਾ ਫਾਇਦਾ ਦੇਣਗੇ?
ਬਿਲਕੁਲ, ਬਿਲਕੁਲ ਜੀ। ਜਿਨ੍ਹਾਂ ਦੇ ਬੱਚੇ ਮਰੇ ਨੇ ਮਾਵਾਂ ਦੇ, ਜਿਨ੍ਹਾਂ ਦੇ ਭਰਾ, ਕਿਸੇ ਦੇ ਕੁਛ, ਕੋਈ ਰਿਸ਼ਤੇਦਾਰੀ ਦੇ ਵਿੱਚ, ਉਹ ਬੱਚੇ ਜਿਹੜੇ ਮਰੇ ਨੇ, ਉਹ ਹੁਣ ਇਹ ਜੇ ਸੁਧਾਰ ਕਰ ਲੈਣਗੇ, ਜੇ ਸਾਡੀ ਪਾਰਟੀ ਕਰੇਗੀ ਤਾਂ ਲੋਕੀ ਆਟੋਮੈਟਿਕਲੀ ਰਿਪੀਟ ਸਾਨੂੰ ਮਾਰਨਗੇ, ਮਾਰਨਗੇ, ਰਿਪੀਟ ਕਰਨਗੇ ਹੀ ਕਰਨਗੇ।
ਮਾਈਨਿੰਗ ਦਾ ਮੁੱਦਾ ਜਿਹੜਾ ਬੜਾ ਸੁਰਖੀਆਂ 'ਚ ਰਿਹਾ ਆ ਪਿਛਲੇ ਸਾਲਾਂ ਦੇ ਵਿੱਚ, ਤੇ ਹੁਣ ਵੀ ਜਦੋਂ ਮਾਈਨਿੰਗ ਦੀ ਗੱਲ ਕੋਈ ਉੱਠਦੀ ਆ, ਹਾਂਜੀ, ਤੇ ਕਾਫੀ ਵਿਰੋਧ ਜਤਾਇਆ ਜਾਂਦਾ, ਕਹਿੰਦੇ ਵੀ ਖੁਦ ਸਰਕਾਰ ਇੱਥੇ ਬੈਠੀ ਆ ਤੇ ਤਾਂ ਵੀ ਮਾਈਨਿੰਗਾਂ ਹੁੰਦੀਆਂ। ਕੀ ਮਾਈਨਿੰਗ ਦਾ ਕੀ ਹੁਣ ਕੀ ਹਿਸਾਬ ਕਿਤਾਬ ਆ ਇੱਥੇ?
ਦੇਖੋ ਜੀ, ਪਹਿਲੇ ਸਾਲ ਇੱਕ ਸਾਲ 'ਚ ਚਾਰ ਵਾਰੀ ਗਵਰਨਰ ਆਇਆ ਪੰਜਾਬ 'ਚ, ਜਦ ਕਿ ਗਵਰਨਰ ਦਾ ਇੱਥੇ ਕੋਈ ਜ਼ਰੂਰਤ ਨਹੀਂ ਹੈਗੀ। ਇਹ ਗਵਰਨਰ ਉੱਥੇ ਜਾਂਦਾ ਜਿੱਥੇ ਕੋਈ ਖਰਾਬੀ ਹੋਏ। ਇੱਥੇ ਸਿਰਫ ਮਾਈਨਿੰਗ ਵਾਸਤੇ ਹੀ ਆਇਆ ਔਰ ਸ਼ਰੇਆਮ ਸਟੇਜ ਦੇ ਉੱਪਰ ਕੀ ਕਹਿ ਰਿਹਾ ਡੀਸੀ ਸਾਹਿਬ, ਐਸਐਸਪੀ ਸਾਹਿਬ, "आधा इंच भी माइनिंग हुई तो मैं देख लूंगा आपको।" ਇਹ ਕੀ ਮਤਲਬ? ਮਾਈਨਿੰਗ ਦੀਆਂ ਖੱਡਾਂ ਗਵਰਨਮੈਂਟ ਦੀਆਂ ਨੇ, ਪਬਲਿਕ ਦੀ ਜ਼ਮੀਨ ਹੈ, ਲੀਗਲ ਵੇ ਦੇ ਹੁਣ ਸਾਰੇ ਬਣਿਆ ਹੀ ਆ ਉਹਦਾ ਸਾਰਾ ਕੁਝ, ਸਾਰੇ ਜਿਹੜਾ ਪਲੈਨਿੰਗ ਬਣ ਗਈ ਹੈ ਗਵਰਨਮੈਂਟ ਦੀ, ਤੁਹਾਨੂੰ ਪਤਾ ਹੀ ਹੈ, ਸਾਰਾ ਦਿੱਤਾ ਇਹਨਾਂ ਨੇ, ਹਰਪਾਲ ਚੀਮਾ ਜੀ, ਹੋਰ ਸਾਰੀ ਪਾਰਟੀ ਬੈਠੀ, ਸਾਰਾ ਬਣਾਤੀ, ਉਹਨੂੰ ਕੀ ਕਹਿੰਦੇ ਆ, ਪਲੈਨਿੰਗ ਕਰਤੀ ਹੈ ਪੂਰੀ, ਹੋਣਗੇ, ਰੇਤਾ ਸਸਤਾ ਵਿਕੇਗਾ ਪੰਜਾਬ 'ਚ।
ਪਰ ਕਦੋਂ ਵਿਕੇਗਾ? ਰੇਤਾ ਤਾਂ ਕਾਫੀ ਜਿਹੜਾ ਸਿਖਰ ਤੇ ਚੜ੍ਹਿਆ ਪਿਆ ਹੈ, ਰੇਤਾ ਬਜਰੀ ਲੈਣਾ ਲੋਕਾਂ ਦੇ ਜਿਹੜਾ ਆ ਉਹ ਦਾਇਰੇ ਤੋਂ ਬਾਹਰ ਹੋਇਆ ਪਿਆ।
ਨਹੀਂ, ਸਸਤਾ ਹੋਏਗਾ, ਉਹਦਾ ਨਵਾਂ ਰੂਲ ਬਣਾਤਾ ਇਹਨਾਂ ਨੇ ਇਸੇ ਸਾਲ ਹੀ, ਥੋੜ੍ਹੇ ਦਿਨਾਂ 'ਚ ਹੀ, ਇੱਕ ਅੱਧੇ ਮਹੀਨੇ 'ਚ ਹੀ ਸਟਾਰਟ ਹੋ ਰਿਹਾ ਫਿਰ ਦੁਬਾਰਾ। ਉਹਦਾ ਵੇ ਬਣਾਤਾ ਜੀ, ਜਿਹੜੀ ਗਵਰਨਮੈਂਟ ਦੀਆਂ ਖੱਡਾਂ ਨੇ, ਉਹ ਡੀਸੀ ਸਾਹਿਬ ਦੀ ਨਿਗਰਾਨੀ ਦੇ ਅੰਦਰ ਉਹਨਾਂ ਨੂੰ
ਮੈਂ ਤੁਹਾਨੂੰ ਇਹ ਪੁੱਛ ਰਿਹਾ ਸੀ ਵੀ ਮਾਈਨਿੰਗ ਜਿਹੜੀ ਨਜਾਇਜ਼ ਮਾਈਨਿੰਗ ਆ, ਉਹ ਪਹਿਲਾਂ ਧੜੱਲੇ ਨਾਲ ਸੀ ਜਾਂ ਹੁਣ ਧੜੱਲੇ ਨਾਲ?
ਨਹੀਂ ਸਰ, ਹੁਣ ਹੋ ਹੀ ਨਹੀਂ ਰਹੀ। ਸਾਰੇ ਕ੍ਰੈਸ਼ਰ ਬੰਦ ਪਏ ਆ, ਰੋਂਦੇ ਪਏ ਕ੍ਰੈਸ਼ਰ ਵਾਲੇ।
ਦੂਏ ਦਿਨ ਸਾਬਕਾ ਵਿਧਾਇਕ ਜੋਗਿੰਦਰਪਾਲ ਹੋਣੀ ਉੱਠਦੇ ਆ, ਉਹ ਜਾ ਕੇ ਉੱਥੇ ਇਲਜ਼ਾਮ ਲਗਾਉਂਦੇ ਆ, ਨਾਲ ਵੀਡੀਓ ਪਾਉਂਦੇ ਆ, ਸਾਰਾ ਕੁਝ। ਅਗਲੇ ਉਹ ਬਿਲਕੁਲ ਲਾਈਵ ਦੱਸਦੇ ਆ, ਤੁਸੀਂ ਕਹਿੰਦੇ ਹੋ ਵੀ ਹੋ ਨਹੀਂ।
ਨਹੀਂ ਨਹੀਂ ਸਰ, ਉਹ ਖੁਦ ਹੀ ਬੜੇ ਵੱਡੇ ਮਾਫੀਆ ਉਹਨਾਂ ਦੇ ਮਾਈਨਿੰਗ ਦੇ, ਪੂਰੀ ਦੁਨੀਆ ਜਾਣਦੀ ਉਹਨਾਂ ਨੂੰ, ਪੂਰਾ
ਫਿਰ ਉਹਨਾਂ ਨੂੰ ਮਾਨਯੋਗ ਅਦਾਲਤ ਨੇ ਬਾਇੱਜ਼ਤ ਬਰੀ ਕਿਉਂ ਕੀਤਾ ਜੀ, ਜੇ ਮਾਫੀਆ ਸਨ ਤਾਂ?
ਦੇਖੋ ਜੀ, ਇਹ ਤੇ ਇੱਕ ਬਾਈ, ਫਿਰ ਕੇਜਰੀਵਾਲ ਸਾਹਿਬ ਨੂੰ ਵੀ ਬਾਇੱਜ਼ਤ ਬਰੀ ਕੀਤਾ।
ਜ਼ਮਾਨਤ ਤੇ ਨੇ।
ਹੈਂ?
ਜ਼ਮਾਨਤ ਤੇ ਨੇ।
ਜ਼ਮਾਨਤ ਤੇ ਨੇ। ਕਿ ਉਹਨਾਂ ਨੂੰ ਜੋਗਿੰਦਰਪਾਲ ਨਾ, ਉਹ ਸਾਰੀ ਦੁਨੀਆ ਜਾਣਦੀ ਹੈ ਵੀ ਬਹੁਤ ਵੱਡਾ ਮਾਫੀਆ ਉਹ। ਉਹ ਠੀਕ ਹੈ, ਉਹਨਾਂ ਨੂੰ ਜੱਜ ਨੇ ਬਾਇੱਜ਼ਤ ਬਰੀ ਕਿਉਂ ਕੀਤਾ, ਇਹਦਾ ਕੋਈ ਮੈਨੂੰ ਪਤਾ ਨਹੀਂ। ਇਹ ਤਾਂ ਤੁਸੀਂ ਦੱਸੋ ਨਾ ਆਪਣੇ ਕੋਲੋਂ ਵੀ ਹੈ ਮਾਈਨਿੰਗ ਮਾਫੀਆ ਕਿ ਨਹੀਂ, ਤੁਸੀਂ ਦੱਸੋ ਮੈਨੂੰ।
ਨਹੀਂ, ਮੈਂ ਕੀ ਦੱਸਾਂ ਜੀ, ਮੈਂ
ਤੁਸੀਂ ਪ੍ਰੈਸ, ਤੁਹਾਨੂੰ ਸਾਰਾ ਪਤਾ ਹੀ, ਤੁਹਾਨੂੰ ਸਾਰਾ ਕੁਝ ਪਤਾ
ਪਰ ਉਹ ਹਾਲ ਦੀ ਘੜੀ ਉਹ ਜਿਹੜੇ ਆ, ਉਹ ਆਮ ਆਦਮੀ ਪਾਰਟੀ ਦੇ ਉੱਤੇ ਜਿਹੜੇ ਆ, ਉਹ ਸਵਾਲ ਚੱਕ ਰਹੇ ਨੇ।
ਇਹ ਤਾਰਾਗੜ੍ਹ ਅੱਡੇ 'ਚ ਜਾ ਕੇ ਤੁਸੀਂ ਬਾਜ਼ਾਰ 'ਚ ਪੁੱਛ ਸਕਦੇ ਹੋ ਵੀ ਪਹਿਲੇ ਸੁਖੀ ਜਾਂ ਹੁਣ ਸੁਖੀ ਨੇ। ਮੇਨ ਤੇ ਮਾਈਨਿੰਗ ਉੱਤੋਂ ਹੀ ਹੋਈ, ਉਸੇ ਰੋਡ ਤੋਂ। ਜੀ। ਕੋਈ ਦਿਨ ਨਹੀਂ ਲੰਘਦਾ ਰਿਹਾ ਜਿਸ ਦਿਨ ਐਕਸੀਡੈਂਟ ਨਹੀਂ ਹੋਣਾ। ਜੀ। ਸਟੂਡੈਂਟ ਜਦੋਂ ਸਕੂਲ ਦਾ ਟਾਈਮ ਹੋਣਾ ਤਾਂ ਵੀ ਲਾਈਨ ਵੱਜੀ ਹੋਣੀ ਟਰੱਕਾਂ ਦੀ, ਲੋਡਰਾਂ ਦੀ, ਬੁਰਾ ਹਾਲ ਸੀ ਉਸ ਤਾਰਾਗੜ੍ਹ ਦਾ, ਖਾਸ ਕਰਕੇ ਜਿਹੜਾ ਕਸਬਾ ਹੈ, ਉਹ ਇੰਨੀ ਇੰਨੀ ਮਿੱਟੀ ਜੰਮੀ ਦੀ ਹੁੰਦੀ ਸ਼ੀਸ਼ਿਆਂ ਦੇ ਉੱਪਰ। ਉਹਨਾਂ ਨੂੰ ਲੋਕਾਂ ਨੂੰ ਜਾ ਕੇ ਪੁੱਛੋ ਅੱਜ, ਉਹ ਕਹਿੰਦੇ ਵੀ ਧੰਨ ਵੀ ਆਮ ਆਦਮੀ ਪਾਰਟੀ ਨੇ ਸਾਡੀ ਲਾਈਫ ਬਣਾਈ ਹੈ, ਜਿਹੜਾ ਗਾਹਕ ਵੀ ਆ ਰਿਹਾ, ਲੋਕੀ ਆਰਾਮ ਨਾਲ ਨਿਕਲ ਰਹੇ ਆ। ਅਲਟਰਨੇਟ ਪਹਿਲੇ ਸਟਾਰਟਿੰਗ ਜਦੋਂ ਮਾਈਨਿੰਗ ਕਰਦੇ ਰਹੇ ਆ, ਜੋ ਵੀ ਲੀਗਲ, ਤੇ ਉਹ ਸ਼ਾਮੀ 6 ਵਜੇ ਤੋਂ ਬਾਅਦ ਟਰਾਲੀਆਂ ਨਿਕਲ ਸਕਦੀਆਂ, ਗੱਡੀਆਂ ਨਿਕਲ ਸਕਦੀਆਂ, ਲੋਕੀ ਖੁਸ਼ ਨੇ ਉੱਧਰ ਦੇ।
ਠਾਕਰ ਸਾਹਿਬ, ਸੜਕਾਂ ਦਾ ਜਿਹੜਾ ਬੜਾ ਮੰਦਾ ਹਾਲ ਸੀਗਾ। ਕੈਬਨਿਟ ਮੰਤਰੀ ਬਣਦੇ ਆ ਸਾਡੇ, ਵਜ਼ੀਰ ਬਣਦੇ ਨੇ ਪੰਜਾਬ ਦੇ, ਲਾਲ ਚੰਦ ਕਟਾਰੂਚੱਕ ਜੀ, ਉਹਨਾਂ ਨੇ ਕਿਹਾ ਵੀ ਸਾਨੂੰ ਜਿਹੜੀਆਂ ਵਿਰਾਸਤ ਦੇ ਵਿੱਚ ਇਹ ਸੜਕਾਂ ਮਿਲੀਆਂ, ਹਾਂਜੀ। ਇਹ ਰਾਹ ਜਿਹੜੇ ਆ ਵਿਰਾਸਤ ਦੇ ਵਿੱਚ ਮਿਲੇ ਆ, ਟੋਏ ਟਿੱਬੇ ਜਿਹੜੇ ਆ ਇਹ ਵਿਰਾਸਤ ਦੇ ਵਿੱਚ ਮਿਲੇ ਆ, ਆਸਤਾ ਆਸਤਾ ਸਹਿਜੇ ਸਹਿਜੇ ਜਿਹੜੇ ਆ ਇਹਨਾਂ ਨੂੰ ਕਰਾਂਗੇ ਠੀਕ।
ਬਿਲਕੁਲ, 134 ਰੋਡਾਂ ਸਾਡੇ ਭੋਏ 'ਚ, 74 ਰੋਡ ਜਿਹੜੇ ਆ ਨਵੇਂ ਪਏ ਆ, ਜਿਹੜੇ ਟੈਂਡਰ ਪਹਿਲੀ ਤਰੀਕ ਨੂੰ ਖੁੱਲ੍ਹਣਾ, ਖੁੱਲ੍ਹ ਵੀ ਗਿਆ ਮੇਰੇ ਖਿਆਲ ਸ਼ਾਇਦ ਪਹਿਲੀ ਨੂੰ, ਆਨਲਾਈਨ ਹੀ ਖੁੱਲ੍ਹਦੇ ਟੈਂਡਰ। ਤੇ ਪਠਾਨਕੋਟ 'ਚ ਵੀ ਸਾਡੇ ਪੂਰੇ ਜ਼ਿਲ੍ਹੇ 'ਚ 100 ਸਮਥਿੰਗ 34 ਕੀ 35 ਜਿਹੜੇ ਆ ਰੋਡ ਜਿਹੜੇ ਬਣੇ ਆ। ਦੀਨਾਨਗਰ ਰੋਡ ਬਹੁਤ ਖਰਾਬ ਹੈ, ਜੋਗਿੰਦਰਪਾਲ ਦੀ ਸਰਕਾਰ ਦੇ ਟਾਈਮ ਤੋਂ ਹੀ ਖਰਾਬ ਹੈ ਰੋਡ ਇਹ। ਘਰੀਟਾਂ ਮਾਰ ਕੇ ਸੀਮਾ ਦੇਵੀ ਦੇ ਟਾਈਮ ਦਾ ਖਰਾਬ ਰੋਡ ਹੈ। ਹੁਣ ਇਹ ਬਣ ਰਿਹਾ, ਕੰਕਰੀਟ ਰੋਡ ਬਣੇਗਾ ਔਰ ਬਹੁਤ ਵਧੀਆ 22 ਫੁੱਟ ਦਾ ਰੋਡ ਬਣ ਰਿਹਾ। ਬਾਕੀ ਵੀ ਸਾਰੇ ਡਿਵੈਲਪਮੈਂਟ ਆਈ ਹੈ। ਰੋਡ, ਸਕੂਲ ਦਾ ਦੇਖ ਲਓ, ਜਿਹੜਾ ਉਹ ਕ੍ਰਾਂਤੀ School of Eminence ਕਦੀ ਸੁਣਿਆ ਹੀ ਪੰਜਾਬ ਚ?
School of Eminence.
ਅਸੀਂ ਤੇ ਸੁਣਿਆ ਨਹੀਂ। ਐਮੀਨੈਂਸ ਕੀ ਹੁੰਦਾ, ਸਾਨੂੰ ਤੇ ਇਹ ਵੀ ਨਹੀਂ ਪਤਾ। ਹੁਣ ਪਤਾ ਲੱਗਾ ਵੀ ਜਿਸ ਬੱਚੇ 'ਚ ਜਿਹੜਾ ਵੀ ਟੈਲੈਂਟ ਹੋਏਗਾ, ਉਹ ਐਮੀਨੈਂਸ ਸਕੂਲ ਤੋਂ ਉਹੀ ਕੰਮ ਚ ਲਾਇਆ ਜਾਏਗਾ ਉਹਨੂੰ।
ਸਕੂਲ ਆਫ ਐਮੀਨੈਂਸ ਦੀ ਗੱਲ ਤੁਸੀਂ ਕੀਤੀ ਹੈ।
ਅਸੀਂ ਤਾਂ ਪਹਿਲੇ ਸੁਣਿਆ, ਤੁਸੀਂ ਸੁਣਿਆ ਪੰਜਾਬ 'ਚ ਹੈ ਕੋਈ ਇਦਾਂ ਦਾ ਸਿਸਟਮ?
ਨਹੀਂ, ਹੁਣ ਬਣੇ ਆ ਜੀ, ਸਕੂਲ ਆਫ ਐਮੀਨੈਂਸ ਬਣੇ ਆ। ਐਡਮਿਸ਼ਨਾਂ ਵੀ ਵਧੀਆਂ ਸ਼ਾਇਦ ਉਹਨਾਂ
ਹਾਂਜੀ, ਹਾਂਜੀ, ਬਹੁਤ ਜ਼ਿਆਦਾ ਫਰਕ ਪਿਆ ਐਡਮਿਸ਼ਨਾਂ 'ਚ, ਹਾਂਜੀ।
ਪਰ ਤੁਸੀਂ ਮੰਨਦੇ ਹੋ ਵੀ 27 ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਜਿਹੜੀਆਂ ਫਾਇਦਾ ਦੇਣਗੀਆਂ?
ਫਾਇਦਾ ਦੇਣਗੇ, ਜ਼ਰੂਰ ਫਾਇਦਾ ਦੇਣਗੇ ਜੀ। ਹਾਂ, ਡਿਵੈਲਪਮੈਂਟ ਹੋਈ ਹੈ।
ਹਰਿਆਣੇ ਦੇ ਮੁੱਦਾ ਜਿਹੜਾ ਇਸ ਵੇਲੇ ਜ਼ਿਆਦਾ ਭਖਿਆ ਹੋਇਆ ਹੈ, ਹਾਂਜੀ। ਹਰਿਆਣੇ ਨੂੰ ਪਾਣੀ ਦੇਣ ਦਾ,
ਧੱਕਾ ਕਰ ਰਹੇ, ਧੱਕਾ ਕਰ ਰਹੇ।
ਕਾਂਗਰਸ ਸਰਕਾਰ ਰਹੀ ਹੈ, ਉਸ ਤੋਂ ਬਾਅਦ ਅਕਾਲੀ ਸਰਕਾਰ ਰਹੀ ਹੈ। ਕਾਂਗਰਸ ਸਰਕਾਰ ਤੇ ਐਂਟੀ ਬੀਜੇਪੀ ਦੋ ਹੀ ਪਾਰਟੀਆਂ ਹੀ ਮੇਨ। ਹੁਣ ਇਹਨਾਂ ਦੀ ਜਿਹੜੀ ਹਰਿਆਣੇ ਸਰਕਾਰ ਬਣੀ, ਆਪਣੀ ਬਣੀ ਹੈ, ਤੇ ਸੈਂਟਰ ਗਵਰਨਮੈਂਟ ਜਿਹੜੀ ਹੈ ਧੱਕਾ ਕਰ ਰਹੀ ਪੰਜਾਬ ਨਾਲ, ਇਹਨੂੰ ਡਾਊਨ ਕਰਨ ਵਾਸਤੇ, ਤਾਂ ਕਿ ਪੰਜਾਬ ਦੇ ਜ਼ਿਮੀਂਦਾਰਾਂ ਨੂੰ ਉਹਦਾ ਫਰਕ ਪਏਗਾ ਬਹੁਤ ਜ਼ਿਆਦਾ। ਜੇ ਹਰਿਆਣੇ ਨੂੰ ਪਾਣੀ ਦਿੱਤਾ ਗਿਆ ਤੇ ਸਾਡੇ ਧਰਨੇ ਰਹਿਣਗੇ, ਧੱਕੇ ਨਾਲ ਪੂਰਾ ਧਰਨੇ ਰਹਿਣਗੇ। ਭਗਵੰਤ ਮਾਨ ਜੀ ਵੀ ਹੁਣ ਬਿਆਨ ਦੇਖੋ, ਸੈਣੀ ਸਾਹਿਬ ਨੇ, ਸੀਐਮ ਨੇ ਬਿਆਨ ਕੀ ਕੀਤਾ ਦਾ? ਅੱਜ ਹੀ ਬਿਆਨ ਅਖਬਾਰ 'ਚ ਮੈਂ
ਰਿਸ਼ਤੇਦਾਰ ਹੈ ਕਹਿੰਦੇ ਨੇ ਸਾਡੇ।
ਰਿਸ਼ਤੇਦਾਰ ਨਾਲ ਕੁਛ ਮਾਨ ਸਾਹਿਬ ਬਾਰੇ ਕੀਤੇ ਦਾ ਗਲਤ।
ਰਿਸ਼ਤੇਦਾਰ ਉਹਨਾਂ ਨੇ ਕਿਹਾ ਵੀ, ਅੱਛਾ।
ਮਾਨ ਸਾਹਿਬ ਬਾਰੇ ਬੋਲਿਆ ਕਿ ਵੀ ਇਹ ਗਲਤ ਬੋਲ ਰਹੇ ਨੇ ਕੁਛ। ਮੈਂ ਅਖਬਾਰ 'ਚ ਪੜ੍ਹਿਆ ਅੱਜ ਸੈਣੀ ਸਾਹਿਬ ਦਾ ਜਿਹੜਾ।
ਅੱਛਾ ਜੀ।
Chief minister to chief minister ਨੂੰ ਇਦਾਂ ਦੇ ਵਰਡ ਨਹੀਂ ਬੋਲਣੇ ਚਾਹੀਦੇ। ਜੀ। ਇਹ ਤੇ ਸਭ ਚੱਲੇ ਦਾ ਹੀ, ਬੜੀ ਦੇਰ ਦੀ ਲੜਾਈ ਚੱਲੀ ਦੀ, ਅੱਜ ਤੱਕ ਕਿਉਂ ਨਹੀਂ ਕੀਤਾ ਸੈਂਟਰ ਗਵਰਨਮੈਂਟ ਨੇ? ਇਹਨਾਂ ਦੀ ਵੀ ਤੇ ਤੀਸਰੀ ਵਾਰੀ ਸਰਕਾਰ ਬਣੀ ਬੀਜੇਪੀ ਹੁਣ। ਤੀਸਰੀ ਵਾਰੀ ਬਣੀ ਨਾ, ਪਹਿਲੇ ਕਿਉਂ ਨਹੀਂ ਕੀਤਾ? ਅੱਜ ਆਮ ਆਦਮੀ ਪਾਰਟੀ ਦੇ ਇਹਲੇ ਮੇਨ ਵਿਰੋਧੀ ਬੀਜੇਪੀ, ਲੜਾਈ ਹੀ ਸਾਡੇ ਨਾਲ ਹੈ ਆਮ ਆਦਮੀ ਪਾਰਟੀ ਨਾਲ, ਕਾਂਗਰਸ ਤੇ ਖਤਮ। ਨੇਤਾ ਜੀ ਦੇ ਬੜੇ ਬਹੁਤ ਜ਼ਿਆਦਾ ਉੱਧਰ ਕੰਮ ਕੀਤੇ ਨੇ, ਸਟੇਡੀਅਮ ਖੁਲਾ ਰਹੇ ਆ, ਪਿੰਡਾਂ 'ਚ ਲਾਈਟਾਂ ਲਵਾ ਰਹੇ ਨੇ, ਕਿਤੇ ਵੱਡੀਆਂ ਸੜਕਾਂ ਚੌੜੀਆਂ ਕਰਾ ਰਹੇ ਸੜਕਾਂ, ਜਿਹੜੀ 11 ਫੁੱਟ ਸੀ ਉਹਨੂੰ 16 ਫੁੱਟ ਲਿਆ ਰਹੇ, ਜਿਹੜੀਆਂ ਐਕਚੁਅਲ ਕਾਗਜ਼ਾਂ 'ਚ 16 ਹੀ ਹੈ, ਪਰ ਬਣੀਆਂ 11 11 ਸੀ, ਹੁਣ ਉਹ 16 16 ਫੁੱਟ ਬਣ ਰਹੀਆਂ ਨੇ ਸਾਰੀਆਂ। ਹਰ ਜਗ੍ਹਾ ਡਿਵੈਲਪਮੈਂਟ।
ਕੀ ਮੈਸੇਜ ਦੇਣਾ ਚਾਹੋਗੇ ਜੀ ਆਪਣੇ ਹਲਕੇ ਦੇ ਲੋਕਾਂ ਨੂੰ?
ਬਸ ਇਹੀ ਮੈਸੇਜ ਹੈ ਵੀ ਤੁਸੀਂ ਸੋਚਣਾ ਹੈ, ਸਾਡਾ ਤੇ ਇਹੀ, ਸਾਡੇ ਕੇਜਰੀਵਾਲ ਸਾਹਿਬ ਦਾ ਵੀ ਇਹ ਵਰਡ ਸੀ ਵੀ ਅਸੀਂ ਵੋਟਾਂ ਮੰਗਣ ਨਹੀਂ ਆਣਾ, ਕੰਮ ਦੇਖ ਕੇ ਵੋਟਾਂ ਪਾਇਓ। ਅੱਜ ਤੱਕ ਇਦਾਂ ਦੀ ਕੋਈ ਸਰਕਾਰ ਨਹੀਂ ਜਿਹੜੀ ਇਹ ਕਹਿੰਦੀ ਹੈ ਵੀ ਸਾਡੇ ਕੰਮਾਂ ਤੇ ਵੋਟਾਂ ਪਾਇਓ। ਕੰਮ ਸਾਰੇ ਕੀਤੇ ਨੇ ਲੋਕਾਂ ਨੂੰ, ਵੋਟਾਂ ਪਾਉਣ।
ਧੰਨਵਾਦ ਠਾਕੁਰ ਸਾਹਿਬ ਸਮਾਂ ਦੇਣ ਦੇ ਲਈ। ਤੇ ਇਹ ਸਨ ਮਨੋਜ ਠਾਕੁਰ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਆ, ਹਰ ਇੱਕ ਵਿਸ਼ੇ ਦੇ ਉੱਤੇ ਜਿਹੜੀ ਆ ਉਹਨਾਂ ਨਾਲ ਚਰਚਾ ਕੀਤੀ ਆ ਤੇ ਗੱਲਬਾਤ ਕਰਦੇ ਆ ਉਹਨਾਂ ਨੇ ਜਿੱਥੇ ਆਪਣੇ ਹਲਕੇ ਦੇ ਬਾਰੇ ਗੱਲਬਾਤ ਕੀਤੀ ਆ, ਉੱਥੇ ਹੀ ਨਾਲ ਦੀ ਨਾਲ ਪੰਜਾਬ ਦੀ ਸਿਆਸਤ ਦੇ ਬਾਰੇ ਵੀ ਜਿਹੜਾ ਆ ਉਹ ਇੱਕ ਠੋਕ ਕੇ ਜਿਹੜੀ ਆ ਆਪਣੀ ਗੱਲ ਰੱਖੀ ਆ। ਮਿਲਾਂ ਕਿਸੇ ਹੋਰ ਕੜੀ ਦੇ ਵਿੱਚ ਕਿਸੇ ਹੋਰ ਸਿਆਸਤਦਾਨ ਦੇ ਨਾਲ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।